People Arpan channel ਤੇ ਸਾਰੇ ਪਸ਼ੂ ਪਾਲਕ ਵੀਰਾਂ ਦਾ, ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਪਿੰਡ ਜੰਗੀਆਣੇ ਪਹੁੰਚੇ ਆ, ਜਿੱਥੇ ਆ ਮੱਝ ਦੀ ਚੁਆਈ ਹੋਈ ਹੈ ਪਿਛਲੇ ਦਿਨਾਂ 'ਚ। ਅੱਜ ਇਹ B.F.A. ਦੀ ਟੀਮ ਵੱਲੋਂ ਬਾਈ ਜੀ ਹੋਰਾਂ ਨੂੰ ਸਨਮਾਨਿਤ ਕੀਤਾ ਗਿਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਤੁਹਾਡਾ, people Arpan ਚੈਨਲ ਤੇ ਸਵਾਗਤ ਹੈ। ਹਾਂਜੀ, ਆਪਾਂ ਜਿਹੜੀ ਇਹ ਮੱਝ ਦੀ ਚੁਆਈ ਕਰਾਈ ਹੈ, ਇਹਦੇ ਬਾਰੇ ਕੁਝ ਜਾਣਕਾਰੀ ਲੈਂਦੇ ਹਾਂ। ਡਾਕਟਰ ਮੇਜਰ ਸਿੰਘ ਹੋਰ ਦੱਸਣਗੇ ਇਹਨਾਂ ਬਾਰੇ। ਡਾਕਟਰ ਸਾਹਿਬ, ਮਾੜੀ ਜਿਹੀ ਜਾਣਕਾਰੀ ਪਾਇਓ ਆਪਾਂ ਇਹ ਮੈਂ ਮਤਲਬ ਕਿ ਮੱਝ ਦਾ ਰਿਕਾਰਡ ਜਾਂ ਜਿਹੜੀ ਵੀ ਚੁਆਈ ਕਰਾਈ ਹੈ, ਉਹਦੇ ਬਾਰੇ ਜਾਣਕਾਰੀ ਦਿਓ ਮੈਨੂੰ।
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀਰ ਤੁਹਾਡੇ ਚੈਨਲ ਨਾਲ ਜੁੜੇ ਆ।
ਸਤਿ
ਇਹ ਮੱਝ ਆ ਜੀ, ਇਹਦਾ ਅਸੀਂ ਪਿਛਲੇ ਸਮੇਂ ਇਹਦੀ ਲਾਈਵ ਚੁਆਈ ਕਰਾਈ ਸੀ ਆਪਣੇ ਪੇਜ ਤੇ, ਮੇਜਰ ਸਿੰਘ ਅਲਕੜਾ ਫੇਸਬੁੱਕ ਪੇਜ ਤੇ।
ਹਾਂਜੀ।
ਇਹਨੇ ਇੱਕੀ ਕਿਲੋ ਪਲੱਸ ਦੁੱਧ ਰਿਕਾਰਡ ਕਰਾਇਆ ਸੀ ਕਰਮਾਂ ਵਾਲੀ ਨੇ।
ਠੀਕ ਹੈ ਜੀ।
ਹੁਣ ਇਹਨੂੰ ਕਾਫੀ ਪੰਜ ਛੇ ਮਹੀਨੇ ਹੋ ਗਏ ਸੂਈ ਨੂੰ, ਵੱਧ ਹੀ ਹੋ ਗਿਆ ਸਮਾਂ, ਕਿਉਂਕਿ ਆਪਣੇ ਕੋਲ ਸਬੱਬ ਬਣਿਆ ਨਹੀਂ ਗਾ ਬਾਈਆਂ ਨੂੰ ਸਰਟੀਫਿਕੇਟ ਦੇਣ ਦਾ।
ਹਾਂ ਹਾਂਜੀ ਹਾਂਜੀ
ਚਲੋ ਹੁਣ ਸਮਾਂ ਨਿਕਲਿਆ ਗਾ ਤੇ ਸਰਟੀਫਿਕੇਟ ਦਿੱਤੇ ਆ।
ਹਾਂਜੀ।
ਇਹ ਬੱਚਾ ਜਿਹੜਾ ਇਹ ਸੂਰਵੀਰ ਬੋਲਾ ਜੋ ਉੱਚੀ ਰੁੜਕੀ ਵਾਲਾ ਤੋਂ ਵੇਖ ਕੇ ਸਭ ਤੋਂ ਮਹਿੰਗਾ ਆਪਣੇ ਪੰਜਾਬ ਤੋਂ ਚੌਦਾਂ ਲੱਖ ਦਾ ਝੋਟਾ ਸੇਲ ਹੋ ਕੇ ਆਂਧਰਾ ਪ੍ਰਦੇਸ਼ ਏ ਬੀ ਸੀ ਸੀਮਨ ਵੀਰਾਂ ਬਲੀ ਵਾਲਿਆਂ ਕੋਲ ਗਿਆ ਸੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਇਹ ਜੇ ਸੂਰਵੀਰ ਦੀ ਮਾਂ ਦੀ ਗੱਲ ਕਰੀਏ, ਉਹ ਕ੍ਰਾਂਤੀ ਮੱਝ ਸੀ ਜੋ ਆਲ ਟਾਈਮ ਮੁਕਤਸਰ ਦੇ ਮੇਲਿਆਂ ਦੀ ਚੈਂਪੀਅਨ ਰਹੀ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਪਿਛਲੇ ਸਮੇਂ ਉਹ ਆਪਣੇ ਆਦਪੁਰਾ ਪਿੰਡ ਆ ਗਈ ਸੀ ਇੱਥੋਂ, ਹੁਣ ਤਾਂ ਵਿਚਾਰੀ ਉਹ ਰਹੀ ਨਹੀਂ ਇਸ ਦੁਨੀਆ 'ਤੇ।
ਹਾਂਜੀ।
ਤੇ ਉਹ ਉਸ ਉਹਦਾ ਇਹ ਜਾਣੀ ਕਿ ਪੋਤਾ ਉਸ ਮੱਝ ਦਾ।
ਠੀਕ ਹੈ ਜੀ।
ਤੇ ਉਹ ਮੱਝ ਆ ਜੀ, ਉਹ ਵੀ ਚੰਗੇ ਖਾਨਦਾਨ ਦੀ ਆ। ਤੇ ਆਪਾਂ ਉਹਦੇ ਮਤਲਬ ਐਚ ਐਲ ਡੀ ਦਾ ਸੀਮਨ ਲਾਇਆ ਸੀ।
ਹਾਂਜੀ ਹਾਂਜੀ।
ਉਹ ਇਹ ਝੋਟੀ ਜਿਹੜੀ ਇਹ ਐਚ ਐਲ ਡੀ ਦੇ ਚੰਗੇ ਸੀਮਨ ਦੀ ਆ, ਹਿਸਾਰ ਯੂਨੀਵਰਸਿਟੀ ਦੇ।
ਠੀਕ ਹੈ ਜੀ।
ਤੇ ਇਹਨੇ ਪੀਕ ਲੈਵਲ 'ਤੇ ਤਾਂ ਇਸ ਤੋਂ ਵੀ ਵੱਧ ਦੁੱਧ ਰਿਕਾਰਡ ਕਰਾਇਆ ਸੀਗਾ।
ਹਾਂਜੀ ਹਾਂਜੀ। ਹਾਂਜੀ, ਬੋਲੀ ਚੱਲੋ।
ਹਾਂਜੀ, ਤੇ ਬਾਕੀ ਆਪਾਂ ਅਕਸਰ ਹੀ ਹਰੇਕ ਵੀਡੀਓ 'ਚ ਇਹ ਗੱਲ ਕਹਿੰਦੇ ਹੁੰਦੇ ਆ ਵੀ ਜੇ ਤੁਸੀਂ ਚੰਗਾ ਸੀਮਨ ਲਵਾਇਆ ਕਰੋਗੇ, ਚੰਗੇ ਸੀਮਨ ਦਾ ਚੰਗਾ ਹੀ ਮੁੱਲ ਪੈਣਾ।
ਹਾਂਜੀ। ਠੀਕ ਹੈ ਜੀ।
ਉਹ ਮਹਿੰਗਾ ਸਸਤਾ ਕੋਈ ਜ਼ਿਆਦਾ ਨਹੀਂ ਹੁੰਦਾ। ਕਈ ਵੀਰ ਕਹਿੰਦਾ ਸਸਤਾ ਲਾ ਦੇ, ਪਰ ਜ਼ਿਆਦਾ ਮਹਿੰਗੇ ਵੀ ਨਹੀਂ ਜ਼ਿਆਦਾ ਵਧੀਆ ਹੁੰਦੇ।
ਹਾਂਜੀ ਹਾਂਜੀ। ਹਾਂਜੀ।
ਪਰ ਇਹ ਪਰਖ ਕਰਨੀ ਚਾਹੀਦੀ ਆ ਵੀ ਕਿਹੜੇ ਮਤਲਬ ਝੋਟੇ ਦੀਆਂ ਮਾਂ ਦਾ ਦੁੱਧ ਰਿਕਾਰਡ ਆ ਤੇ ਉਹਦੀਆਂ ਅਗਾਂਹ ਭੈਣਾਂ ਦਾ, ਉਹਦੀਆਂ ਧੀਆਂ ਦਾ, ਇਹ ਪੜਤਾਲ ਕਰਕੇ ਆਪਾਂ ਨੂੰ ਸੀਮਨ ਦੀ ਚੋਣ ਕਰਨੀ ਚਾਹੀਦੀ ਆ।
ਠੀਕ ਹੈ। ਹਾਂਜੀ। ਠੀਕ ਹੈ। ਠੀਕ ਹੈ। ਇਹ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਜਿਹੜੀ ਇਸ ਮੱਝ ਦੀ ਜਿਹੜੀ ਮਾਂ ਸੀ, ਉਹਦੇ ਵੀ ਏ ਆਈ ਡਾਕਟਰ ਮੇਜਰ ਸਿੰਘ ਹੋਰਾਂ ਨੇ ਕਰੀ ਸੀ। ਅੱਗੇ ਇਸ ਮੱਝ ਦੀ ਵੀ ਏ ਆਈ ਇਹਨਾਂ ਨੇ ਕਰੀ ਵੀ ਹੈ। ਕਿਸੇ ਵੀ ਵੀਰ ਭਰਾ ਨੇ ਕੋਈ ਚੰਗਾ ਸੀਮਨ ਲੈਣਾ ਹੋਵੇ ਤਾਂ ਡਾਕਟਰ ਮੇਜਰ ਸਿੰਘ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਮੇਜਰ ਸਿੰਘ ਅਲਕੜਾ, ਅਲਕੜਾ ਡੇਅਰੀ ਫਾਰਮ। ਜਿਹੜਾ ਇਹਨਾਂ ਦਾ ਮੋਬਾਇਲ ਨੰਬਰ ਹੈ, ਮਾੜਾ ਜਿਹਾ ਮੋਬਾਇਲ ਨੰਬਰ ਬੋਲੋ ਜੀ ਤੁਹਾਡਾ।
ਨੰਬਰ ਇੱਕ ਵਾਰੀ ਫੇਰ।
ਹਾਂ, ਅਠਾਨਵੇਂ ਇੱਕ ਸਤਵੰਜਾ ਜੀ ਉਣੰਜਾ ਤਿੰਨ ਇਕਾਹਠ,
ਦੁਬਾਰਾ ਬੋਲਿਓ।
ਹਾਂਜੀ, ਇਹ ਇਹਨਾਂ ਦਾ ਮੋਬਾਇਲ।
ਅਠਾਨਵੇਂ ਇੱਕ ਸਤਵੰਜਾ ਉਣੰਜਾ ਤਿੰਨ ਇਕਾਹਠ।
ਉਣੰਜਾ ਤਿੰਨ ਇਕਾਹਠ।
ਡਾਕਟਰ ਮੇਜਰ ਸਿੰਘ ਜੀ ਅਲਖੜਾ ਮੋਬਾਈਲ ਨੰਬਰ ਹੈ ਜੀ।
ਬਾਕੀ ਆਪਣੇ ਜਿਹੜੀ ਸੰਸਥਾ B F A, ਇਹਨਾਂ ਵੱਲੋਂ ਇਹੀ ਸੋਚ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ, ਮਤਲਬ ਪੰਜਾਬ ਦੇ ਵਿੱਚ ਚੰਗੀਆਂ ਮੱਝਾਂ ਹੋਣ।
ਉਹਨਾਂ ਦਾ ਜਿਹੜਾ। ਹਾਂਜੀ। ਠੀਕ ਹੈ ਜੀ।
ਜਿਵੇਂ ਆਪਾਂ ਹਰਿਆਣੇ ਨੂੰ ਭੱਜਦੇ ਹਾਂ, ਹਰਿਆਣੇ ਜਾਣ ਦੀ ਨਾ ਲੋੜ ਪੈ ਜੇ। ਜਿੰਨੇ ਸਾਡੇ B F A team ਦੇ ਡਾਕਟਰ ਆ, ਸਾਰੇ ਵਧੀਆ ਕੰਮ ਕਰ ਰਹੇ ਆ, ਵਧੀਆ ਸੀਮਨ ਲਾ ਰਹੇ ਆ, ਵਧੀਆ ਟਰੀਟਮੈਂਟ ਕਰ ਰਹੇ ਆ।
ਹਾਂਜੀ। ਠੀਕ ਹੈ। ਹਾਂਜੀ ਹਾਂਜੀ।
ਕੋਈ ਦੋ ਨੰਬਰ ਵਾਲਾ ਕੰਮ ਨਹੀਂ ਕਿਸੇ ਵੀ ਡਾਕਟਰ ਦਾ। ਅਤੇ ਬਾਕੀ ਤੁਹਾਨੂੰ ਤਾਂ ਪਤਾ ਹੀ, ਜਿੰਨੇ ਆਪਣੇ ਮੈਂਬਰ ਆ B F A ਦੇ, ਸਾਰੇ ਇਮਾਨਦਾਰੀ ਨਾਲ ਕੰਮ ਕਰ ਰਹੇ।
ਠੀਕ ਹੈ। ਹਾਂਜੀ
ਮੇਲਾ ਚੱਲ ਰਿਹਾ ਹੁਣ, ਅਤੇ ਆਪਾਂ ਸਾਰੇ ਦਰਸ਼ਕ ਵੀਰਾਂ ਨੂੰ, ਪਸ਼ੂ ਪਾਲਕ ਵੀਰਾਂ ਨੂੰ ਕਹਿੰਦੇ ਹਾਂ ਵੀ ਜੇ ਨਹੀਂ ਵੀ ਤੁਹਾਡੇ ਕੋਲੇ ਕੋਈ ਪਸ਼ੂ, ਵੈਸੇ ਹੀ ਜਾ ਕੇ ਵੇਖੋ, ਪਤਾ ਲੱਗਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਜੇ ਮੇਲੇ 'ਚ ਜਾਵਾਂਗੇ, ਬਹੁਤ ਕੁਝ ਸਿੱਖਣ ਨੂੰ ਮਿਲਦਾ।
ਠੀਕ ਹੈ ਜੀ।
ਜਿਹੜੇ ਮੇਲੇ ਆ, ਇਹ ਆਮ ਸਕੂਲ ਆ ਪਸ਼ੂ ਪਾਲਕਾਂ ਦੇ।
ਹਾਂਜੀ।
ਜਿਵੇਂ ਆਪਾਂ ਛੋਟੇ ਬੱਚੇ ਨੂੰ ਨਰਸਰੀ ਗਾਹਾਂ ਹੋਰ ਸਕੂਲਾਂ 'ਚ ਲਾਉਂਦੇ ਹਾਂ ਵੀ ਉਹਨੂੰ ਕੋਈ ਗਿਆਨ ਹਾਸਲ ਹੋਵੇ, ਜੇ ਆਪਾਂ ਇਹਨਾਂ ਮੇਲਿਆਂ 'ਚ ਜਾਵਾਂਗੇ, ਆਪਾਂ ਨੂੰ ਗਿਆਨ ਹਾਸਲ ਹੋਊ।
ਬਿਲਕੁਲ ਜੀ। ਹਾਂਜੀ
ਇਹ ਸਿੱਖਣ ਦੀ ਇਹ ਕੋਈ ਉਮਰ ਨਹੀਂ ਹੁੰਦੀ, ਆਪਾਂ ਨੂੰ ਸਿੱਖਦੇ ਰਹਿਣਾ ਚਾਹੀਦਾ ਜੀ।
ਹਾਂਜੀ ਹਾਂਜੀ। ਹਾਂਜੀ। ਠੀਕ।
ਅਤੇ ਬਾਕੀ ਧੰਨਵਾਦ ਤੁਹਾਡਾ ਅਤੇ ਬਾਈਆਂ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ, ਅਤੇ ਬਾਕੀ ਇਹਨਾਂ ਦਾ ਵਿਸ਼ੇਸ਼ ਧੰਨਵਾਦ ਇਹਨਾਂ ਦੇ ਬੇਟੇ ਦਾ, ਜੋ ਕਿ ਯੂਕੇ ਦੀ ਧਰਤੀ 'ਤੇ ਜੱਜਾ ਸਿੱਧੂ, ਆਪਣਾ ਛੋਟਾ ਭਰਾ, ਉਹਨੂੰ ਬਹੁਤ ਸ਼ੌਂਕ ਆ ਪਸ਼ੂਆਂ ਦਾ, ਹੋਰ ਵੀ ਸਮੇਂ ਸਮੇਂ ਗੱਲਬਾਤ ਕਰਦਾ ਰਹਿੰਦਾ।
ਠੀਕ ਹੈ ਜੀ।
ਦੁਬਾਰੇ ਫੇਰ ਮੈਂ ਉਹਨਾਂ ਦਾ ਆਪਣੇ ਵੱਲੋਂ ਅਤੇ ਆਪਣੀ B F A team ਵੱਲੋਂ ਅਤੇ ਤੁਹਾਡੇ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ, ਸਾਰੇ ਪਰਿਵਾਰ ਦਾ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।